ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਆਪਣੇ ਛੋਟੇ ਜਿਹੇ ਗੁਰੂ ਕਾਲ ਦੇ ਦੌਰਾਨ ਗੁਰੂ ਜੀ ਨੇ ਸੇਵਾ, ਸਾਹਸ ਅਤੇ ਆਪਣੇ ਸੁਭਾਅ ਦੇ ਰਾਹੀਂ ਲੁਕਾਈ ਤੇ ਐਸੀ ਛਾਪ ਛੱਡੀ ਕਿ ਉਹਨਾਂ ਨੂੰ ਬਾਲਾ ਪ੍ਰੀਤਮ ਦੇ ਨਾਮ ਦੇ ਨਾਲ ਹੀ ਜਾਣਿਆ ਜਾਂਦਾ ਹੈ। ਇੰਨਾ ਹੀ ਨਹੀਂ, ਛੋਟੀ ਜਿਹੀ ਉਮਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਾਲਾ ਪ੍ਰੀਤਮ ਜੀ ਨੇ ਔਰੰਗਜ਼ੇਬ ਦੀ ਆਕੜ ਭੰਨੀ, ਉਹ ਗੁਰੂ ਜੀ ਦੇ ਉੱਚ ਕੋਟ ਦੇ ਸਾਹਸ ਅਤੇ ਜਜ਼ਬੇ ਨੂੰ ਦਰਸਾਉਂਦੀ ਹੈ। Hamdard Media Group ਦੇ ਸਾਰੇ ਦਰਸ਼ਕਾਂ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਪ੍ਰਕਾਸ਼ ਪੁਰਬ ਮੌਕੇ ਲੱਖ ਲੱਖ ਵਧਾਈਆਂ। ਜਦ ਗੁਰੂ ਹਰਿ ਰਾਏ ਜੋਤੀ ਜੋਤ ਸਮਾਏ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਉਮਰ 5 ਸਾਲ 2 ਮਹੀਨੇ 12 ਦਿਨ ਦੀ ਸੀ। ਗੁਰੂ ਹਰਿਕ੍ਰਿਸ਼ਨ ਸਾਹਿਬ ਗੁਰੂ ਸਾਹਿਬਾਨਾਂ ਦੀਆਂ 10 ਜੋਤਾਂ ਵਿੱਚੋਂ ਸਭ ਤੋਂ ਛੋਟੀ ਸੰਸਾਰਕ ਉਮਰ ਦੇ ਸਨ। ਇਸੇ ਕਰਕੇ ਸਿੱਖ ਜਗਤ ਦੇ ਵਿੱਚ ਗੁਰੂ ਜੀ ਨੂੰ ਬਾਲਾ ਪ੍ਰੀਤਮ ਵੀ ਕਿਹਾ ਜਾਂਦਾ ਹੈ। ਗੁਰਗੱਦੀ ਦੇ ਵਕਤ ਵੀ ਉਹਨਾਂ ਦੀ ਉਮਰ ਸਿਰਫ 5 ਸਾਲ 3 ਮਹੀਨੇ ਦੀ ਸੀ। ਇਹਨਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਸਿਰਫ 2.5 ਸਾਲ ਗੁਰਗੱਦੀ ਦੇ ਦੌਰਾਨ ਖਾਲੀ ਜ਼ਿੰਮੇਵਾਰੀ ਹੀ ਨਹੀਂ ਨਿਭਾਈ, ਬਲਕਿ ਗੁਰੂ ਸਾਹਿਬਾਨਾਂ ਦੇ ਉੱਚੇ ਆਦਰਸ਼ਾਂ ਤੇ ਅਸੂਲਾਂ ਨੂੰ ਦ੍ਰਿੜ ਕਰਵਾਉਂਦੇ ਹੋਏ ਕਈ ਨਵੇਂ ਪੂਰਨੇ ਵੀ ਪਾਏ ਹਨ। ਗੁਰੂ ਹਰਿਕ੍ਰਿਸ਼ਨ ਜੀ ਦਾ ਜਨਮ ਗੁਰੂ ਹਰਿ ਰਾਏ ਸਾਹਿਬ ਤੇ ਮਾਤਾ ਕਿਸ਼ਨ ਕੌਰ ਦੇ ਗ੍ਰਹਿ ਵਿਖੇ 7 ਜੁਲਾਈ 1656 ਦੇ ਵਿੱਚ ਹੋਇਆ। ਗੁਰੂ ਹਰਿ ਰਾਏ ਸਾਹਿਬ ਦੇ ਦੋ ਪੁੱਤਰ ਸਨ, ਰਾਮ ਰਾਏ ਤੇ ਹਰਿਕ੍ਰਿਸ਼ਨ ਜੀ। ਸੰਗਤਾਂ ਦਾ ਪਿਆਰ ਤੇ ਸਤਿਕਾਰ ਗੁਰੂ ਹਰਿ ਰਾਏ ਸਾਹਿਬ ਦੇ ਨਾਲ ਤੇ ਗੁਰੂ ਹਰਿ ਰਾਏ ਸਾਹਿਬ ਦਾ ਸੰਗਤ ਦੇ ਨਾਲ ਕਥਾ ਕੀਰਤਨ, ਗੁਰਬਾਣੀ ਤੇ ਸਿਮਰਨ ਦੋਵੇਂ ਪੁੱਤਰਾਂ ਤੇ ਅਮਿਟ ਪ੍ਰਭਾਵ ਛੱਡ ਗਿਆ। ਸੂਈ ਚੋਬਣ ਦੀ ਸਾਖੀ ਦੱਸਦੀ ਹੈ ਕਿ ਬਾਲਾ ਪ੍ਰੀਤਮ ਕਿਸ ਸ਼ਿੱਦਤ ਦੇ ਨਾਲ ਰੱਬ ਦਾ ਸਿਮਰਨ ਕਰਦੇ ਨੇ ਤੇ ਆਪਣੇ ਆਪ ਨੂੰ ਰੱਬ ਦੇ ਨਾਲ ਜੋੜ ਲੈਂਦੇ ਨੇ ਕਿ ਉਹਨਾਂ ਨੂੰ ਸੂਈ ਵੀ ਜੋ ਹੈ ਚੁੱਭਣ ਦਾ ਦਰਦ ਨਹੀਂ ਹੁੰਦਾ। ਇੱਕ ਵਾਰੀ ਇੱਕ ਸਿੱਖ ਨੇ ਸੱਤਵੀਂ ਪਾਤਸ਼ਾਹੀ ਕੋਲੋਂ ਪੁੱਛਿਆ ਕਿ ਤੁਸੀਂ ਦੋਨੋਂ ਪੁੱਤਰਾਂ ਦੇ ਵਿੱਚੋਂ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਹੋ? ਸਿੱਖ ਦਾ ਮਤਲਬ ਗੁਰਗੱਦੀ ਦਾ ਸੀ। ਤਾਂ ਗੁਰੂ ਹਰਿ ਰਾਏ ਸਾਹਿਬ ਨੇ ਉਸ ਨੂੰ ਇੱਕ ਸੂਈ ਦਿੱਤੀ ਤੇ ਕਿਹਾ, ਜਦ ਉਹਨਾਂ ਦੇ ਦੋਵੇਂ ਪੁੱਤਰ ਪਾਠ ਕਰਦੇ ਹੋਣ ਤਾਂ ਇਹ ਸੂਈ ਪੈਰ ਦੇ ਤਲੀ ਦੇ ਵਿੱਚ ਚੁਭੋ ਦੇਣਾ, ਜਿਸ ਨੂੰ ਪਾਠ ਕਰਦਿਆਂ ਇਸ ਦੀ ਦਰਦ ਨਾ ਹੋਵੇ, ਧਿਆਨ ਪੂਰੀ ਤਰ੍ਹਾਂ ਸਿਮਰਨ ਦੇ ਵਿੱਚ ਹੋਵੇ, ਉਹੀ ਗੁਰਗੱਦੀ ਦੇ ਲਾਇਕ ਹੈ। ਸਿੱਖ ਨੇ ਉਵੇਂ ਹੀ ਕੀਤਾ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਇਸ ਇਮਤਿਹਾਨ ਦੇ ਵਿੱਚੋਂ ਪਾਸ ਹੋਏ।
ਹਰਕ੍ਰਿਸ਼ਨ ਸਾਹਿਬ ਦਿਨ ਚੜ੍ਹੇ ਹੀ ਆਪਣੇ ਪਿਤਾ ਜੀ ਦੇ ਨਾਲ ਦਵਾਖਾਨੇ ਦੇ ਵਿੱਚ ਜਾ ਕੇ ਰੋਗੀਆਂ ਦੀ ਸੇਵਾ ਕਰਦੇ। ਇਹਨਾਂ ਦੀ ਕੋਮਲ ਛੋਹ, ਮਿੱਠੇ ਬੋਲ, ਆਤਮਿਕ ਤੇ ਅਧਿਆਤਮਿਕ ਸ਼ਕਤੀ ਤੇ ਨੂਰਾਨੀ ਚਿਹਰਾ ਵੇਖ ਰੋਗੀਆਂ ਦੀ ਅੱਧੀ ਬਿਮਾਰੀ ਤਾਂ ਆਪਣੇ ਆਪ ਹੀ ਠੀਕ ਹੋ ਜਾਂਦੀ। ਇੱਕ ਸਮਾਂ ਆਇਆ ਜਦੋਂ ਦਿੱਲੀ ਦੇ ਹੁਕਮਰਾਨ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋਹ, ਜੋ ਕਿ ਔਰੰਗਜ਼ੇਬ ਦੀ ਮੱਕਾਰੀ ਕਰਕੇ ਸਖਤ ਬਿਮਾਰ ਪੈ ਗਿਆ ਸੀ, ਜਿਸ ਦੀ ਸਲਾਮਤੀ ਵਾਸਤੇ ਮੁਗਲ ਹੁਕਮਰਾਨ ਸ਼ਾਹਜਹਾਂ ਨੇ ਕੋਈ ਹਕੀਮ, ਕੋਈ ਫਕੀਰ ਤੇ ਕੋਈ ਹੀਲਾ ਨਾ ਛੱਡਿਆ, ਤਾਂ ਉਹ ਗੁਰੂ ਹਰ ਰਾਏ ਸਾਹਿਬ ਦੇ ਦਵਾਖਾਨੇ ਦੀਆਂ ਦਵਾਈਆਂ ਦੇ ਨਾਲ ਨੌ ਬਰ ਨੌ ਹੋ ਗਿਆ। ਗੁਰੂ ਹਰਕ੍ਰਿਸ਼ਨ ਜੀ ਨੇ ਜਦ ਗੱਦੀ ਸਾਂਭੀ ਤਾਂ ਉਹ ਸਿਰਫ 5.25 ਸਾਲ ਦੇ ਸਨ। ਉਹਨਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਹੀ ਵੱਡੀ ਜ਼ਿੰਮੇਵਾਰੀ ਨੂੰ ਬੜੇ ਹੀ ਸੁਚੱਜੇ ਤੇ ਨਾਲ ਹੀ ਨਿਮਰਤਾ ਸਹਿਤ ਸਾਂਭਿਆ। ਜਦੋਂ ਗੁਰੂ ਹਰਕ੍ਰਿਸ਼ਨ ਨੇ ਗੱਦੀ ਸਾਂਭੀ ਤਾਂ ਕੀਰਤਪੁਰ ਸਾਹਿਬ ਬਹੁਤ ਰੌਣਕਾਂ ਲੱਗ ਗਈਆਂ ਸਨ। ਸੰਗਤਾਂ ਦੂਰ ਦੁਰਾਡੇ ਦੇ ਨਗਰਾਂ ਪ੍ਰਾਂਤਾਂ ਤੋਂ ਪਹੁੰਚਦੀਆਂ। ਜਦੋਂ ਦਰਬਾਰ ਦੇ ਵਿੱਚ ਉਪਦੇਸ਼ ਦਿੰਦੇ ਤਾਂ ਲੋਕੀ ਮੰਤਰ ਮੁਗਧ ਹੋ ਜਾਂਦੇ। ਬਾਲਾ ਪ੍ਰੀਤਮ ਦੇ ਚਰਚਿਆਂ ਨੇ ਦਿੱਲੀ ਦੇ ਵਿੱਚ ਬੈਠੇ ਰਾਮ ਰਾਏ ਦੇ ਦਿਲ ਦੇ ਵਿੱਚ ਈਰਖਾ ਭਰ ਦਿੱਤੀ। ਇਹ ਰਾਮ ਰਾਏ ਦੀ ਪਹਿਲੀ ਭੁੱਲ ਸੀ। ਉਸ ਨੇ ਮਸੰਦਾਂ ਦੇ ਨਾਲ ਮਿਲ ਕੇ ਦੂਰ-ਦੂਰ ਸੁਨੇਹਾ ਭੇਜ ਦਿੱਤਾ ਕਿ ਗੁਰਗੱਦੀ ਰਾਮ ਰਾਏ ਨੂੰ ਮਿਲੀ ਹੈ। ਸੰਗਤਾਂ ਦੀਆਂ ਭੇਟਾਂ ਰਾਮ ਰਾਏ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਵਿੱਚੋਂ ਅੱਧੀ ਪਚਦੀ ਮਸੰਦ ਵੀ ਰੱਖ ਲੈਂਦੇ, ਜਿਸ ਦੇ ਨਾਲ ਮਸੰਦ ਵੀ ਬੇਈਮਾਨ ਹੋ ਗਏ। ਦੂਜੀ ਭੁੱਲ ਰਾਮ ਰਾਏ ਨੇ ਇਹ ਕੀਤੀ ਕਿ ਔਰੰਗਜ਼ੇਬ ਨੂੰ ਉਕਸਾਇਆ ਕਿ ਮੇਰੇ ਪਿਤਾ ਨੇ ਗੁਰਗੱਦੀ ਮੈਨੂੰ ਨਾ ਦੇ ਕੇ ਮੇਰੇ ਨਾਲ ਵਧੀਕੀ ਕੀਤੀ ਹੈ। ਇਸ ਤੇ ਔਰੰਗਜ਼ੇਬ ਨੇ ਹੁਕਮ ਦਿੱਤਾ ਕਿ ਗੁਰੂ ਹਰਕ੍ਰਿਸ਼ਨ ਨੂੰ ਦਿੱਲੀ ਬੁਲਾਇਆ ਜਾਵੇ। ਉਸ ਨੂੰ ਇਹ ਵੀ ਤੌਖਲਾ ਸੀ ਕਿ 5 ਸਾਲ ਦੇ ਬੱਚੇ ਦੇ ਵਿੱਚ ਐਸੀ ਕਿਹੜੀ ਖਾਸੀਅਤ ਹੈ ਜੋ ਰਾਮ ਰਾਏ ਵਰਗੇ ਇੰਨੇ ਕਾਬਲ ਬੇਟੇ ਨੂੰ ਛੱਡ ਕੇ ਗੁਰਗੱਦੀ ਦਾ ਵਾਰਸ ਬਣਾ ਦਿੱਤਾ। ਉਸ ਨੇ ਅਹਿਲਕਾਰਾਂ ਦੇ ਹੱਥ ਦਿੱਲੀ ਆਉਣ ਦੇ ਲਈ ਸੱਦਾ ਭੇਜ ਦਿੱਤਾ। ਜਦੋਂ ਉਸ ਦੇ ਕਹਿਣ ਤੇ ਗੁਰੂ ਸਾਹਿਬ ਦਿੱਲੀ ਨਹੀਂ ਆਏ ਤਾਂ ਰਾਜਾ ਜੈ ਸਿੰਘ, ਜੋ ਗੁਰੂ ਘਰ ਦਾ ਸ਼ਰਧਾਲੂ ਸੀ, ਉਸ ਨੂੰ ਇਹ ਕਹਿ ਕੇ ਕਿ ਦਿੱਲੀ ਦੀਆਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਦੀਆਂ ਚਾਹਵਾਨ ਨੇ, ਬੁਲਾਉਣ ਦੇ ਲਈ ਕਿਹਾ। ਰਾਜਾ ਜੈ ਸਿੰਘ ਨੇ ਔਰੰਗਜ਼ੇਬ ਦੀ ਗੱਲ ਮੰਨਣ ਦੇ ਲਈ ਦੋ ਸ਼ਰਤਾਂ ਰੱਖੀਆਂ। ਇੱਕ ਤੇ ਗੁਰੂ ਸਾਹਿਬ ਮੇਰੇ ਬੰਗਲੇ ਦੇ ਵਿੱਚ ਠਹਿਰਨਗੇ ਤੇ ਦੂਜਾ ਹਕੂਮਤ ਦੇ ਵੱਲੋਂ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਗੁਰੂ ਜੀ ਫਰਵਰੀ 1644 ਦੇ ਦੂਜੇ ਹਫ਼ਤੇ ਕੀਰਤਪੁਰ ਤੋਂ ਦਿੱਲੀ ਦੇ ਲਈ ਰਵਾਨਾ ਹੋਏ। ਉਹਨਾਂ ਦੇ ਨਾਲ ਪਰਿਵਾਰ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਤੇ ਸੈਨਿਕ ਵੀ ਸਨ। ਉਹ ਕੁਝ ਦੇਰ ਅੰਬਾਲਾ ਦੇ ਨੇੜੇ ਪੰਜੋਖੜਾ ਦੇ ਵਿੱਚ ਕੁਝ ਦਿਨ ਪ੍ਰਚਾਰ ਲਈ ਠਹਿਰੇ।
ਇੱਥੇ ਆ ਕੇ ਉਹਨਾਂ ਨੇ ਇੱਕ ਲਕੀਰ ਖਿੱਚ ਦਿੱਤੀ ਕਿ ਸੰਗਤਾਂ ਆਪੋ ਆਪਣੇ ਘਰਾਂ ਨੂੰ ਪਰਤ ਜਾਣ। ਜਦੋਂ ਗੁਰੂ ਸਾਹਿਬ ਪੰਜੋਖੜੇ ਤੋਂ ਚਲੇ ਤਾਂ ਫਿਰ ਉਹਨਾਂ ਦੇ ਨਾਲ ਮਾਤਾ ਸੁਲੱਖਣੀ, ਭਾਈ ਦਰਗਾਹ ਮੱਲ, ਭਾਈ ਦਿਆਲ ਦਾਸ, ਭਾਈ ਗੁਰਦਿੱਤਾ ਤੋਂ ਇਲਾਵਾ ਕੁਝ ਕੁ ਹੋਰ ਸਿੱਖ ਸਨ। ਗੁਰੂ ਸਾਹਿਬ ਦਾ ਆਉਣਾ ਸੁਣ ਕੇ ਦੂਰ ਦੁਰਾਡੇ ਤੋਂ ਸੰਗਤਾਂ ਦਰਸ਼ਨਾਂ ਦੇ ਲਈ ਆਉਣ ਲੱਗੀਆਂ। ਕੁਰੂਕਸ਼ੇਤਰ ਦੇ ਵਿੱਚ ਵਸਦੇ ਕਈ ਹਿੰਦੂ ਪੰਡਿਤ ਤੇ ਵਿਦਵਾਨ ਆਪ ਜੀ ਦੇ ਨਾਲ ਗਿਆਨ ਚਰਚਾ ਕਰਨ ਦੇ ਲਈ ਆਏ। ਇਸ ਮਗਰੋਂ ਗੁਰੂ ਜੀ ਬਦਰਪੁਰ, ਕੜਾ, ਮਾਣਕਪੁਰ, ਕਰਨਾਲ, ਸੋਨੀਪਤ ਆਦਿ ਥਾਵਾਂ ਤੇ ਰੁਕਦੇ ਹੋਏ ਇੱਕ ਹਫ਼ਤੇ ਬਾਅਦ ਦਿੱਲੀ ਪਹੁੰਚੇ। ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਦਾ ਬੜਾ ਨਿੱਘਾ ਸਵਾਗਤ ਕੀਤਾ। ਉਹਨਾਂ ਦੇ ਠਹਿਰਨ ਦਾ ਇੰਤਜ਼ਾਮ ਇੱਕ ਸੁੰਦਰ ਬੰਗਲੇ ਦੇ ਵਿੱਚ ਕਰ ਦਿੱਤਾ ਗਿਆ, ਜਿਸ ਨੂੰ ਅੱਜ ਬੰਗਲਾ ਸਾਹਿਬ ਗੁਰਦੁਆਰਾ ਕਿਹਾ ਜਾਂਦਾ ਹੈ। ਔਰੰਗਜ਼ੇਬ ਨੂੰ ਵੀ ਗੁਰੂ ਜੀ ਦੇ ਆਉਣ ਦੀ ਖਬਰ ਮਿਲ ਗਈ। ਉਹ ਬੜੀ ਬੇਸਬਰੀ ਦੇ ਨਾਲ ਉਹਨਾਂ ਨੂੰ ਮਿਲਣ ਦਾ ਇੰਤਜ਼ਾਰ ਕਰਨ ਲੱਗਿਆ। ਜਦ ਗੁਰੂ ਸਾਹਿਬ ਨਾ ਆਏ ਤਾਂ ਉਹ ਖੁਦ ਚੱਲ ਕੇ ਮਿਲਣ ਵਾਸਤੇ ਆ ਗਿਆ। ਕਹਿੰਦੇ ਹਨ, ਅੱਧੀ ਘੜੀ ਉਹ ਗੁਰੂ ਸਾਹਿਬ ਜੀ ਦੇ ਇੰਤਜ਼ਾਰ ਦੇ ਵਿੱਚ ਬੈਠਾ ਰਿਹਾ, ਪਰ ਉਹ ਨਹੀਂ ਆਏ। ਇੱਥੇ ਆ ਕੇ ਗੁਰੂ ਸਾਹਿਬ ਨੇ ਰੋਗੀਆਂ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਕੁਝ ਉਹਨਾਂ ਦੀ ਦਵਾਈ, ਕੁਝ ਆਤਮਿਕ ਤੇ ਅਧਿਆਤਮਿਕ ਸ਼ਕਤੀ, ਉਹਨਾਂ ਦੀ ਬੋਲਚਾਲ ਦਾ ਢੰਗ, ਰੋਗੀ ਬਿਲਕੁਲ ਠੀਕ ਹੋ ਜਾਂਦੇ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਦੇ ਵਿੱਚ ਹੋਣ ਲੱਗੀ। ਜਦੋਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਮਿਲਣ ਵਾਸਤੇ ਨਾ ਕਰ ਦਿੱਤੀ ਤਾਂ ਉਸ ਦਾ ਤੌਖਲਾ ਹੋਰ ਵੱਧ ਗਿਆ, ਤਾਂ ਉਸਨੇ ਆਪਣੇ ਪੁੱਤਰ ਨੂੰ ਸੁਗਾਤ ਵਜੋਂ ਦੋ ਥਾਲ ਦੇ ਕੇ ਭੇਜਿਆ। ਇੱਕ ਥਾਲ ਦੇ ਵਿੱਚ ਹੀਰੇ ਜਵਾਹਰਾਤ ਤੇ ਦੂਜੇ ਦੇ ਵਿੱਚ ਫਕੀਰੀ ਦਾ ਚੋਲਾ ਤੇ ਨਾਲ ਇੱਕ ਚਿੱਠੀ, ਜਿਸ ਦੇ ਵਿੱਚ ਫਿਰ ਮਿਲਣ ਦੇ ਲਈ ਬੇਨਤੀ ਕੀਤੀ ਗਈ ਸੀ। ਗੁਰੂ ਜੀ ਨੇ ਹੀਰੇ ਜਵਾਹਰਾਤ ਤਾਂ ਵਾਪਸ ਕਰ ਦਿੱਤੇ, ਫਕੀਰੀ ਦਾ ਚੋਲਾ ਰੱਖ ਲਿਆ। ਇਹ ਔਰੰਗਜ਼ੇਬ ਦੇ ਮੂੰਹ ਤੇ ਕਰਾਰੀ ਚਪੇਟ ਸੀ। ਜਦੋਂ ਉਹ ਖੁਦ ਵੀ ਚੱਲ ਕੇ ਆਇਆ ਤਾਂ ਦਰਵਾਜ਼ਾ ਬੰਦ ਕਰ ਦਿੱਤਾ। ਅੱਧੀ ਘੜੀ ਔਰੰਗਜ਼ੇਬ ਬਾਹਰ ਬੂਹੇ ਤੇ ਖੜਾ ਰਿਹਾ, ਪਰ ਦਰਵਾਜ਼ਾ ਨਹੀਂ ਖੋਲ੍ਹਿਆ। ਦਿੱਲੀ ਦੇ ਵਿੱਚ ਮਹਾਮਾਰੀ ਫੈਲ ਗਈ। ਗੁਰੂ ਸਾਹਿਬ ਨੇ ਰੋਗੀਆਂ ਦਾ ਇਲਾਜ ਅਤੇ ਸੇਵਾ ਦਾ ਜ਼ਿੰਮਾ ਲੈ ਲਿਆ। ਸ਼ਬਦ ਕੀਰਤਨ ਤੋਂ ਬਾਅਦ ਘਰ ਘਰ ਜਾ ਕੇ ਰੋਗੀਆਂ ਦਾ ਇਲਾਜ ਕਰਦੇ ਤੇ ਧਰਵਾਸ ਦਿੰਦੇ। ਦਿਨ ਰਾਤ ਸੇਵਾ ਦੇ ਵਿੱਚ ਰੁੱਝੇ ਗੁਰੂ ਜੀ ਨੂੰ ਬੁਖਾਰ ਹੋ ਗਿਆ। ਮਾਤਾ ਜੀ ਫਿਕਰਮੰਦ ਹੋ ਗਏ। ਕਹਿਣ ਲੱਗੇ ਕਿ ਮਰਦੇ ਮਰਦੇ ਲੋਕ ਤੁਹਾਡੇ ਦਰਸ਼ਨ ਕਰਕੇ ਠੀਕ ਹੋ ਜਾਂਦੇ ਨੇ, ਤੁਸੀਂ ਆਪਣਾ ਰੋਗ ਕਿਉਂ ਨਹੀਂ ਹਟਾ ਸਕਦੇ? ਗੁਰੂ ਸਾਹਿਬ ਨੇ ਕਿਹਾ, ਅਸੀਂ ਈਸ਼ਵਰ ਦੇ ਦਾਸ ਹਾਂ, ਮਾਲਕ ਨਹੀਂ। ਉਸ ਦੀ ਇੱਛਾ ਅਨੁਸਾਰ ਖੁਸ਼ ਰਹਿਣਾ ਸਾਡਾ ਧਰਮ ਹੈ। ਪਰ ਇਹ ਸੋਚੋ, ਤੁਹਾਡੇ ਤੋਂ ਬਾਅਦ ਤੁਹਾਡੇ ਧਰਮ ਦੀ ਰਾਖੀ ਕੌਣ ਕਰੇਗਾ? ਮਾਲਕ ਨੂੰ ਦਾਸ ਨਾਲੋਂ ਜ਼ਿਆਦਾ ਫਿਕਰ ਹੈ। ਹਰਗੋਬਿੰਦ ਸਾਹਿਬ ਨੇ ਇਸ ਦਾ ਇੰਤਜ਼ਾਮ ਕਰ ਛੱਡਿਆ ਹੈ।
ਗੁਰੂ ਜੀ ਦੇ ਬੁਖਾਰ ਨੇ 2 ਦਿਨਾਂ ਅੰਦਰ ਚੇਚਕ ਦਾ ਰੂਪ ਧਾਰ ਲਿਆ। ਜਦੋਂ ਉਹਨਾਂ ਦੇ ਠੀਕ ਹੋਣ ਦੀ ਆਸ ਨਾ ਰਹੀ ਤਾਂ ਸਿੱਖਾਂ ਨੂੰ ਫਿਕਰ ਪੈ ਗਿਆ ਕਿ ਹੁਣ ਇਹਨਾਂ ਤੋਂ ਪਿੱਛੇ ਪੰਥ ਦੀ ਅਗਵਾਈ ਕੌਣ ਕਰੇਗਾ। ਲੌਢੇ ਵੇਲੇ ਜਮਨਾ ਦੇ ਕੰਢੇ ਡੇਰੇ ਲਾਏ। ਮਾਤਾ ਜੀ ਕੋਲ ਬੈਠੇ ਸਨ। ਤਾਪ ਚੜ੍ਹਿਆ ਹੋਇਆ ਸੀ, ਪਰ ਪਰਮੇਸ਼ਵਰ ਦੇ ਧਿਆਨ ਦੇ ਵਿੱਚ ਮਗਨ ਸਨ। ਗੁਰੂ ਦੇ ਹੁਕਮ ਅਨੁਸਾਰ ਕੋਈ ਸ਼ਰਧਾਲੂ ਤੰਬੂ ਦੇ ਵਿੱਚ ਨਹੀਂ ਸੀ ਆ ਸਕਦਾ। ਮਾਤਾ ਜੀ ਦੇ ਅੰਦਰ ਚਿੰਤਾ ਉਬਾਲੇ ਖਾ ਰਹੀ ਸੀ। ਅੱਖਾਂ ਦੇ ਵਿੱਚ ਅੱਥਰੂ ਮਨ ਨੂੰ ਸੰਭਾਲਦੇ ਖੁਦ ਨੂੰ ਕਾਬੂ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ। ਪਾਸ ਬੈਠੇ ਗੁਰੂ ਜੀ ਕਹਿਣ ਲੱਗੇ, ਮਾਤਾ ਜੀ, ਪ੍ਰਭੂ ਦਾ ਧੰਨਵਾਦ ਕਰੋ, ਬਸ ਥੋੜ੍ਹੀ ਦੇਰ ਤੁਹਾਡੇ ਦੁੱਖਾਂ ਦੀ ਹੋਰ ਹੈ, ਫਿਰ ਦੁੱਖ ਔਖਾ ਨਹੀਂ ਲੱਗੇਗਾ। ਫਿਰ ਉਹਨਾਂ ਨੇ ਬਾਬਾ ਗੁਰਦਿੱਤਾ, ਦੀਵਾਨ ਦਰਗਾਹ ਮੱਲ ਤੇ ਭਾਈ ਦਿਆਲ ਦਾਸ ਨੂੰ ਸੱਦਿਆ ਅਤੇ ਗੁਰਗੱਦੀ ਦੀ ਸਮੱਗਰੀ ਲਿਆਉਣ ਦੇ ਲਈ ਕਿਹਾ। 5 ਪੈਸੇ ਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਅਤੇ 3 ਵਾਰੀ ਕਿਹਾ, ਬਾਬਾ ਬਕਾਲੇ, ਬਾਬਾ ਬਕਾਲੇ, ਬਾਬਾ ਬਕਾਲੇ। ਸੰਗਤਾਂ ਉਹਨਾਂ ਦੇ ਇਸ ਫੈਸਲੇ ਤੇ ਖੁਸ਼ ਹੋ ਗਈਆਂ, ਕਿਉਂਕਿ ਉਹ ਸਮਝ ਗਈਆਂ ਸਨ ਕਿ 8ਵੀਂ ਪਾਤਸ਼ਾਹੀ ਦਾ ਸੰਕੇਤ ਗੁਰੂ ਤੇਗ ਬਹਾਦਰ ਵੱਲ ਹੈ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਤੋਂ ਯੋਗ ਗੁਰਗੱਦੀ ਵਾਸਤੇ ਹੋਰ ਕੋਈ ਨਹੀਂ ਹੋ ਸਕਦਾ। ਗੁਰੂ ਸਾਹਿਬ ਦੇ ਹੁਕਮ ਸਦਕਾ ਸੰਗਤਾਂ ਦੇ ਵਿੱਚ ਦੇਗ ਵੰਡੀ ਗਈ। ਗਰੀਬਾਂ ਤੇ ਲੋੜਵੰਦਾਂ ਨੂੰ ਵਸਤਾਂ ਵੰਡੀਆਂ ਗਈਆਂ। ਦਾਤਾਂ ਲੈਣ ਵਾਲੀਆਂ ਸੰਗਤਾਂ ਦੀਆਂ ਅੱਖਾਂ ਨਮ ਸਨ, ਪਰ ਦੇਣ ਵਾਲੀਆਂ ਦੀਆਂ ਸ਼ਾਂਤ ਤੇ ਅਡੋਲ। ਅੱਧੀ ਰਾਤ ਹੋਈ, ਗੁਰੂ ਸਾਹਿਬ ਜੋਤੀ ਜੋਤ ਸਮਾ ਚੁੱਕੇ ਸਨ। ਉਹਨਾਂ ਦਾ ਸੰਸਕਾਰ ਪਿੰਡ ਭੋਗਲ ਜਮੁਨਾ ਦੇ ਕੰਢੇ ਤੇ ਹੋਇਆ, ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਬਾਲਾ ਸਾਹਿਬ ਗੁਰਦੁਆਰਾ ਬਣਾਇਆ ਗਿਆ, ਜਦਕਿ ਅਸਥੀਆਂ ਪਾਤਾਲਪੁਰੀ ਦੇ ਵਿੱਚ ਧਾਰੀਆਂ ਗਈਆਂ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਹਰਰਾਏ ਸਾਹਿਬ ਦਾ ਸੰਸਕਾਰ ਹੋਇਆ ਸੀ।